palace vich mukiya khana, ਬਿਨਾਂ ਖਾਧੇ ਮੁੜੀ ਅੱਧੀ ਬਰਾਤ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕੁੜੀ ਵਾਲਿਆਂ ਵੱਲੋਂ ਬਰਾਤੀਆਂ ਦੀ ਸੇਵਾ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਜਾਂਦੀ, ਪਰ ਹੁਣ ਇੱਕ ਪੈਲਸ ਦੀ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੈਲਸ ਵਿੱਚ ਖਾਣੇ ਵਾਲੇ ਸਾਰੇ ਹੀ ਭਾਂਡੇ ਖਾਲੀ ਦਿਖਾਈ ਦੇ ਰਹੇ ਨੇ। ਦਰਅਸਲ ਇਸ ਵਿਆਹ ਵਿੱਚ ਮੁੰਡੇ ਵਾਲਿਆਂ ਨੇ ਕੁੜੀ ਵਾਲਿਆਂ ਨੂੰ ਕਿਹਾ ਸੀ ਕਿ ਸਾਡਾ 150 ਬੰਦਾ ਬਰਾਤ ਵਿੱਚ ਆਵੇਗਾ, ਜਿਸ ਕਰਕੇ ਕੁੜੀ ਵਾਲਿਆਂ ਨੇ 200 ਬਰਾਤੀਆਂ ਦੇ ਹਿਸਾਬ ਨਾਲ ਪੈਲਸ ਵਿੱਚ ਪ੍ਰਬੰਧ ਕੀਤਾ ਸੀ। ਪਰ ਜਦੋਂ ਬਰਾਤ ਆਈ ਤਾਂ ਬਰਾਤ ਦੇ ਨਾਲ 400 ਤੋਂ ਵੀ ਵੱਧ ਬੰਦੇ ਆਏ। ਇੰਨੇ ਬੰਦੇ ਆਉਣ ਕਰਕੇ ਪੈਲਸ ਵਿੱਚ ਖਾਣਾ ਘਟ ਗਿਆ ਅਤੇ ਸਾਰੇ ਹੀ ਭਾਂਡੇ ਖਾਲੀ ਹੋ ਗਏ। ਜਦੋਂ ਮੁੰਡੇ ਵਾਲਿਆਂ ਨੇ ਕੁੜੀ ਵਾਲਿਆਂ ਨੂੰ ਕਿਹਾ ਕਿ ਖਾਣਾ ਤਾਂ ਖਤਮ ਹੋ ਗਿਆ, ਤਾਂ ਕੁੜੀ ਵਾਲੇ ਕਹਿੰਦੇ ਕਿ ਇਹ 'ਚ ਸਾਡਾ ਕੀ ਕਸੂਰ ਹੈ, ਤੁਸੀਂ 150 ਬੰਦਾ ਕਿਹਾ ਸੀ, ਅਸੀਂ ਫੇਰ ਵੀ 200 ਬੰਦੇ ਦਾ ਪ੍ਰਬੰਧ ਕੀਤਾ ਸੀ, ਪਰ ਤੁਸੀਂ ਤਾਂ 400 ਤੋਂ ਵੀ ਵੱਧ ਬੰਦੇ ਲੈ ਕੇ ਆ ਗਏ। ਤੁਸੀਂ ਸਾਨੂੰ ਪਹਿਲਾਂ ਦੱਸ ਦੇਣਾ ਸੀ, ਅਸੀਂ ਹੋਰ ਪ੍ਰਬੰਧ ਕਰ ਦਿੰਦੇ, ਪਰ ਹੁਣ ਮੌਕੇ ਤੇ ਅਸੀਂ ਕੀ ਕਰ ਸਕਦੇ ਹਾਂ। ਜਿਸ ਕਰਕੇ ਬਰਾਤ ਵਿੱਚ ਆਏ ਅੱਧੇ ਬਰਾਤੀਆਂ ਨੂੰ ਭੁੱਖੇ ਹੀ ਵਾਪਸ ਜਾਣਾ ਪਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।